ਆਹ ਦੇਖੋ ਜੀ, ਆਹ ਧੱਕਾ ਕਰਦੇ ਆ ਪੁਲਿਸ ਵਾਲੇ। ਆਹ ਸ਼ਰੇਆਮ ਪੁਲਿਸ ਧੱਕਾ ਕਰਦੀ ਹੈਗੀ, ਸ਼ਰੇਆਮ ਧੱਕਾ ਕਰਦੀ ਆ ਪੁਲਿਸ।
ਬਹੁਤ ਵਧੀਆ ਸਤਿਕਾਰ ਕੀਤਾ। ਹੁਣ ਚਿੱਟੇ ਦਾ ਮੁੱਦਾ ਬੰਦ ਹੋਇਆ ਚਿੱਟਾ?
ਨਹੀਂ ਬਾਈ, ਹੋਇਆ ਨਹੀਂ।
ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਾਲੇ ਫੜੇ ਗਏ?
ਨਹੀਂ ਬਾਈ, ਕੋਈ ਨਹੀਂ ਫੜਿਆ ਗਿਆ।
ਸੰਗਰੂਰ ਤੋਂ ਆਪ ਉਮੀਦਵਾਰ ਮੀਤ ਹੇਅਰ ਦਾ ਜ਼ਬਰਦਸਤ ਵਿਰੋਧ ਹੋਇਆ ਹੈ। ਮੀਤ ਹੇਅਰ ਚੋਣ ਪ੍ਰਚਾਰ ਲਈ ਬਰਨਾਲਾ ਦੇ ਇੱਕ ਪਿੰਡ 'ਚ ਪਹੁੰਚੇ ਸੀ, ਜਿੱਥੇ ਕਿ ਲੋਕਾਂ ਨੇ ਮੀਤ ਹੇਅਰ ਅਤੇ ਦੂਜੇ ਆਪ ਆਗੂਆਂ ਨੂੰ ਘੇਰ ਲਿਆ ਤੇ ਜ਼ਬਰਦਸਤ ਨਾਅਰੇਬਾਜ਼ੀ ਕੀਤੀ। ਇਸ ਦੌਰਾਨ ਲੋਕਾਂ ਨੇ ਇਲਜ਼ਾਮ ਲਗਾਇਆ ਕਿ ਪੁਲਿਸ ਵੱਲੋਂ ਉਹਨਾਂ ਨਾਲ ਧੱਕੇਸ਼ਾਹੀ ਕੀਤੀ ਜਾ ਰਹੀ ਹੈ ਅਤੇ ਉਹਨਾਂ ਨੂੰ ਆਪ ਉਮੀਦਵਾਰਾਂ ਨੂੰ ਸਵਾਲ ਨਹੀਂ ਪੁੱਛਣ ਦੇ ਰਹੇ, ਜਿਸ ਤੋਂ ਬਾਅਦ ਮੌਕੇ ਤੇ ਮਾਹੌਲ ਤਣਾਅਪੂਰਨ ਹੋ ਗਿਆ, ਜਿਸ ਵਿੱਚ ਕਿ ਪਿੰਡ ਦੀਆਂ ਕੁਝ ਬੀਬੀਆਂ ਵੀ ਪੁਲਿਸ ਨਾਲ ਝਗੜਦੀਆਂ ਨਜ਼ਰ ਆਈਆਂ।
ਕਰਦੇ ਆ ਪੁਲਿਸ ਵਾਲੇ। ਆਹ ਦੇਖੋ ਜੀ, ਆਹ ਧੱਕਾ ਕਰਦੇ ਆ ਪੁਲਿਸ ਵਾਲੇ। ਆਹ ਸ਼ਰੇਆਮ ਪੁਲਿਸ ਧੱਕਾ ਕਰਦੀ ਹੈਗੀ, ਸ਼ਰੇਆਮ ਧੱਕਾ ਕਰਦੀ ਆ ਪੁਲਿਸ।
ਉਹ ਮਾਂ ਮੇਰੀ, ਉਹ ਮਾਂ ਮੇਰੀ, ਉਹ ਮਾਂ ਮੇਰੀ, ਗੱਲ ਤਾਂ ਸੁਣ ਲਓ।
ਅਸੀਂ ਜਵਾਬ ਸਵਾਲ ਕਰਨੇ ਉਹਨਾਂ ਨੂੰ, ਸਾਡਾ ਕੀ ਕਹਿਣਾ ਕੁਛ?
ਚਲੋ ਚਲੋ, ਕਰੋ ਕਰੋ ਕਰੋ।
ਅਸੀਂ ਜਵਾਬ ਸਵਾਲ ਕਰਨੇ ਨੇ। ਸਾਨੂੰ 4 ਸਾਲ ਹੋ ਗਏ ਫਿਰਦਿਆਂ ਨੂੰ ਉੱਥੇ।
ਸ਼ਰੇਆਮ ਧੱਕਾ ਕਰਦੇ ਆ ਪੁਲਿਸ ਵਾਲੇ।
ਕੀ ਕਰਨਾ ਹੈ?
ਖੜ ਤਾਂ ਜਾ ਬੇਬੇ, ਖੜ ਜਾਓ। ਪਹਿਲਾਂ ਉਹਨਾਂ ਨੂੰ ਬੋਲ ਲੈਣ ਦੇ, ਉਹਨਾਂ ਨੂੰ ਸਵਾਲ ਕਰ ਆਪਾਂ ਸਵਾਲ ਕਰਾਂਗੇ।
ਅਸੀਂ ਬੋਲਣ ਨਹੀਂ ਦੇਣਾ। ਬੋਲਣ ਨਹੀਂ ਦੇਣਾ। ਅਸੀਂ ਜਵਾਬ ਸਵਾਲ ਪੁੱਛਣੇ ਨੇ ਉਹਨੂੰ।
ਦਰਅਸਲ ਮੀਤ ਹੇਅਰ ਅਤੇ ਆਪ ਵਿਧਾਇਕ ਕੁਲਵੰਤ ਸਿੰਘ ਪੰਡੋਰੀ ਪਿੰਡ ਹਮੀਦੀ ਪਹੁੰਚੇ ਸੀ, ਜਿੱਥੇ ਕਿ ਲੋਕਾਂ ਵੱਲੋਂ ਮੀਤ ਹੇਅਰ ਨੂੰ ਸਵਾਲ ਪੁੱਛਣੇ ਸ਼ੁਰੂ ਕਰ ਦਿੱਤੇ, ਜਿਸ ਤੋਂ ਬਾਅਦ ਮਾਹੌਲ ਗਰਮਾ ਗਿਆ। ਇਸ ਦੌਰਾਨ ਲੋਕਾਂ ਨੇ ਆਪ ਆਗੂਆਂ ਤੋਂ ਬੇਅਦਬੀ ਅਤੇ ਚਿੱਟੇ ਨੂੰ ਲੈ ਕੇ ਸਵਾਲ ਪੁੱਛੇ ਅਤੇ ਇਲਜ਼ਾਮ ਲਗਾਇਆ ਕਿ ਨਾ ਹੀ ਪੰਜਾਬ ਵਿੱਚ ਚਿੱਟੇ ਦਾ ਮੁੱਦਾ ਹੱਲ ਹੋਇਆ ਹੈ ਅਤੇ ਨਾ ਹੀ ਬੇਅਦਬੀਆਂ ਦੇ ਦੋਸ਼ੀ ਫੜੇ ਗਏ ਨੇ।
ਅਸੀਂ ਇਹ ਗੱਲ ਨਹੀਂ ਕਹਿੰਦੇ, ਅਸੀਂ ਸਮਾਜ 'ਚ ਵਿਚਰਦੇ ਹਾਂ। ਅਸੀਂ ਹਿੰਦੂ, ਮੁਸਲਮਾਨ, ਸਿੱਖ ਨਾਲ ਸਭ ਨਾਲ ਵਿਚਰਦੇ ਹਾਂ। ਅਸੀਂ ਗਰੀਬ ਅਮੀਰ ਨਾਲ ਸਭ ਨਾਲ ਵਿਚਰਦੇ ਹਾਂ। ਮੇਰਾ ਪਿੰਡ ਕਹਿੰਦੇ ਵੀ ਇਹ ਕਿਸੇ ਕੰਮ ਤੋਂ ਮੁੱਖ ਮੋੜਦਾ ਹੈ। ਬੋਲੋ ਵੀ।
ਨਹੀਂ ਬਾਈ, ਜਮੀ ਨਹੀਂ ਮੋੜਦਾ ਬਾਈ।
ਵੋਟ ਹੋਈ ਨਹੀਂ ਪੈ ਜਾਂਦੀ ਵੀ ਤੁਸੀਂ ਸੱਥ 'ਚ ਬੋਲ ਕੇ ਵਗ ਜਾਂਦੇ ਹੋ। ਹੁਣ ਮੇਰੀ ਇਕਾਈ ਨੇ ਤਾਂ ਕਹਿਤਾ ਵੀ ਤੂੰ ਕੱਲਾ ਨਹੀਂ ਕਹਿ ਰਿਹਾ ਸੀ। ਧੰਨਵਾਦ ਇਹਨਾਂ ਦਾ ਵੀ, ਬਹੁਤ ਵਧੀਆ ਸਤਿਕਾਰ ਕੀਤਾ। ਹੁਣ ਚਿੱਟੇ ਦਾ ਮੁੱਦਾ ਬੰਦ ਹੋਇਆ ਚਿੱਟਾ?
ਨਹੀਂ ਬਾਈ, ਹੋਇਆ ਨਹੀਂ।
ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਾਲੇ ਫੜੇ ਗਏ?
ਨਹੀਂ ਬਾਈ, ਕੋਈ ਨਹੀਂ ਫੜਿਆ ਗਿਆ।
ਸਜ਼ਾਵਾਂ ਹੋ ਗਈਆਂ?
ਨਾ ਬਾਈ।
ਲਾਸਟ ਤੇ ਆ ਕੇ ਚਲਾਨ ਪੇਸ਼ ਹੁੰਦੇ ਨੇ, ਹਾਲੇ ਗ੍ਰਿਫਤਾਰੀ ਕੋਈ ਨਹੀਂ। ਮੇਰੇ ਲਈ ਤਾਂ ਇੱਥੇ ਪੁਲਿਸ ਨੇ ਆ ਕੇ ਕੀਤਾ ਪ੍ਰਬੰਧ, ਜਾਂ ਜਿਹੜੇ ਹੋਰ ਬੋਲਣਗੇ। ਇਹਨਾਂ ਦਾ ਐਮਐਲਏ ਕੁੰਵਰ ਵਿਜੇ ਪ੍ਰਤਾਪ ਆਏ ਵਾਰੀ ਇਹ ਗੱਲ ਕਹਿੰਦਾ, ਕਿਤੇ ਚੱਕ ਕੇ ਜੇਲ੍ਹ 'ਚ ਸਿੱਟਿਆ?
ਨਹੀਂ।
ਹੁਣ ਜਿਹੜਾ ਸੱਥਾਂ 'ਚ ਸਵਾਲ ਕਰਦਾ, ਉਹਨੂੰ ਫੜ ਕੇ ਐ ਲੈ ਜਾਂਦੇ ਆ ਜਿਵੇਂ ਯਾਰ ਉਹਨੇ ਬਾਹਲਾ ਵੱਡਾ ਗੁਨਾਹ ਕਰਤਾ ਹੁੰਦਾ।
ਐਨਐਸਏ ਵੀ, ਐਨਐਸਏ ਲਾਉਂਦੇ ਆ, ਐਨਐਸਏ ਲਾਉਂਦੇ ਆ।
ਝੋਟੇ ਵਰਗੇ ਲਾਉਂਦੇ ਆ ਜਿਹੜੇ ਨਸ਼ਾ
ਕੋਈ ਬੋਲਿਆ ਵੀ ਨਹੀਂ।
ਹੁਣ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਮੰਤਰੀ ਜੀ ਬੋਲਣਗੇ, ਇਹਨਾਂ ਦੀ ਗੱਲ ਸੁਣਨੀ ਆ, ਵੋਟ ਪਾਉਣੀ ਆ ਨਾ ਪਾਉਣੀ ਆ, ਉਸ ਤੋਂ ਬਾਅਦ ਆਪਣੀ ਰਣਨੀਤੀ ਬਣੂਗੀ, ਉਹ ਦੇਖਾਂਗੇ। ਜਿਹੜੀ ਇਕਾਈ ਕਹਿੰਦੀ ਆ ਇੱਕ ਵੀ ਜ਼ੋਰ ਲਾ ਲੈ, ਚਾਹੇ ਬੰਦੇ ਹੋਰ ਚਾਰ ਲਾ ਲੈਣ, ਆਪਾਂ ਦੂਜੇ ਪਾਸੇ ਨਾ ਪਾਉਣ ਵਾਲੇ ਚੱਲਾਂਗੇ।
ਹਾਲਾਂਕਿ ਆਪ ਆਗੂਆਂ ਨੇ ਲੋਕਾਂ ਦੇ ਵਿਰੋਧ ਦਾ ਸਾਹਮਣਾ ਕੀਤਾ, ਪਰ ਉਹਨਾਂ ਵੱਲੋਂ ਸੱਥ ਵਿੱਚ ਲੋਕਾਂ ਦੇ ਸਵਾਲਾਂ ਦੇ ਜਵਾਬ ਦਿੱਤੇ ਗਏ। ਆਪ ਆਗੂ ਕੁਲਵੰਤ ਸਿੰਘ ਪੰਡੋਰੀ ਨੇ ਲੋਕਾਂ ਦੇ ਸਵਾਲਾਂ ਦੇ ਜਵਾਬ ਦਿੱਤੇ ਅਤੇ ਦਾਅਵਾ ਕੀਤਾ ਕਿ ਉਹਨਾਂ ਵੱਲੋਂ ਬਰਨਾਲਾ ਹਲਕੇ ਦੇ ਵਿਕਾਸ ਲਈ ਕਰੋੜਾਂ ਰੁਪਏ ਜਾਰੀ ਕੀਤੇ ਗਏ ਨੇ ਅਤੇ ਮੀਤ ਹੇਅਰ ਹਲਕੇ ਦੇ ਵਿਕਾਸ ਲਈ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾ ਰਹੇ ਨੇ।
4300 ਵੀ ਦਿੱਤੀ ਹੋਵੇ ਤਾਂ ਵੀ ਨਹੀਂ ਵੋਟ ਮੰਗਦੇ ਹੈਗੇ। 43 ਦਾ ਨੌਕਰੀ ਵੀ ਉਹ ਦਿੱਤੀ ਆ, 1 ਰੁਪਈਆ ਵੀ ਕੋਈ ਕਹਿ ਦੇਵੇ, ਤੁਹਾਡੇ ਪਿੰਡ ਦੇ ਬੱਚੇ ਵੀ ਲੱਗੇ ਹੋਣਗੇ, 1 ਰੁਪਈਆ ਵੀ ਕਹਿ ਦੇਵੇ ਕਿਸੇ ਦਾ ਲੱਗਿਆ ਹੋਵੇ ਜਾਂ ਕੁਲਵੰਤ ਪੰਡੋਰੀ ਦੇ 1 ਰੁਪਈਆ ਦਾ ਵੀ ਦੋਸ਼ ਲੱਗੇ ਤਾਂ ਵੀ ਨਹੀਂ ਵੋਟ ਮੰਗਦੇ ਹੈਗੇ। ਇਸ ਕਰਕੇ ਭਰਾਵੋ, ਜ਼ਿੰਦਗੀ 'ਚ ਰਾਜਨੀਤੀ ਕਰੀ ਆ, ਇਮਾਨਦਾਰੀ ਨਾਲ ਕਰਦੇ ਆ। ਤੁਸੀਂ ਲੋਕਾਂ ਨੇ ਮਾਣ ਬਖਸ਼ਿਆ, ਸਾਰੀ ਜ਼ਿੰਦਗੀ ਆਉਣ ਵਾਲੀਆਂ ਪੀੜ੍ਹੀਆਂ ਮੈਂ ਤੁਹਾਡਾ ਅਹਿਸਾਨ ਨਹੀਂ ਭੁਲਾ ਸਕਦਾ। ਜਿਹੜਾ ਤੁਸੀਂ ਲੋਕਾਂ ਨੇ ਬਗੈਰ ਨਸ਼ੇ ਤੋਂ, ਕੋਈ ਚਮਚਾ ਸ਼ਰਾਬ ਦਾ ਨਹੀਂ ਪੀਂਦੇ, ਸਾਰਿਆਂ ਨੇ ਉਹਨਾਂ ਨੇ ਸਾਰੇ ਭਰਾਵਾਂ ਨੇ ਮੇਰੀ ਠੋਕ ਕੇ ਮਦਦ ਕੀਤੀ ਹੈ। ਪਰ ਮੈਂ ਇਹ ਵੀ ਨਹੀਂ ਕਹਿੰਦਾ ਵੀ ਆਪਾਂ ਸਾਰੇ ਕੰਮ ਪੰਜਾਬ ਦੇ ਕਰਤੇ, ਬੜੇ ਕੰਮ ਅਧੂਰੇ ਆਪਣੇ 2 ਸਾਲ ਹੀ ਹੋਇਆ ਹਜੇ ਆਪਾਂ ਨੂੰ। 2 ਸਾਲਾਂ 'ਚ ਜਿੰਨੇ ਕੰਮ ਕਰ ਸਕਦੇ ਸੀਗੇ ਉਹ ਕੀਤੇ ਨੇਗੇ। ਨਹਿਰੀ ਪਾਣੀ ਦਾ ਵੀ ਕਿਸੇ ਨੇ ਵਾਅਦਾ ਨਹੀਂ ਸੀ ਕੀਤਾ, ਮੈਂ ਪਹਿਲਾਂ ਦੱਸ ਕੇ ਹਟਿਆ। ਪਿਛਲੀਆਂ ਪੰਜ ਸਰਕਾਰਾਂ ਚੱਕ ਲਓ, ਜੇ 2.5 ਕਰੋੜ ਵੀ ਆਇਆ ਹੋਵੇ, 250 ਕਰੋੜ ਰੁਪਈਆ ਮੀਤ ਮੰਤਰੀ ਬਣੇ ਆ, ਕੱਲੇ ਬਰਨਾਲੇ ਲਈ ਆਇਆ, ਨਹਿਰੀ ਪਾਣੀ ਦੇ ਲਈ। ਇਸ ਕਰਕੇ ਭਰਾਵੋ, ਹੱਥ ਜੋੜ ਕੇ ਬੇਨਤੀ ਕਰਨ ਆਏ ਆਪਣੇ ਗਵਾਂਢੀ ਪਿੰਡ ਦਾ ਮੁੰਡਾ, ਉਮੀਦਵਾਰ ਬਾਕੀ ਦੂਰੋਂ ਨੇਗੇ, ਸਾਰੇ ਸਾਰੇ ਦੂਰੋਂ ਨੇਗੇ, ਸਾਰੇ ਦੂਰੋਂ ਨੇ। ਆਪਣੇ ਗਵਾਂਢੀ ਪਿੰਡ ਦਾ ਮੁੰਡਾ, ਮੇਰਾ ਪਿੰਡ ਪੰਡੋਰੀ ਆ, ਗੌਰਡਾ ਆਪਾਂ ਭਰਾਵੋ ਨਿੱਤ ਮਿਲਣਾ। ਮੈਂ ਤਾਂ ਕੋਈ ਝੂਠ ਵੀ ਨਹੀਂ ਬੋਲ ਸਕਦਾ ਨਾ। ਉਹੋ ਜਿਹੀ ਗੱਲ ਜਿਵੇਂ ਖਹਿਰਾ ਸਾਹਿਬ ਇੱਥੇ ਕਹਿ ਕੇ ਗਏ ਸੀਗੇ, ਕਹਿੰਦੇ ਪੰਡੋਰੀ ਆ ਕੋਈ, ਕੌਣ ਆ ਇੱਥੇ ਪੰਡੋਰੀ ਪਡਾਰੀ ਐਮਐਲਏ ਆ ਕੋਈ ਇੱਥੇ ਦਾ? ਮੈਂ ਤੁਹਾਡੀ ਸੱਥ ਵਿੱਚ ਉਹਨਾਂ ਨੂੰ ਕਿਹਾ ਸੀਗਾ, ਅੱਜ ਆਇਆ, ਪਹਿਲਾਂ ਵੀ ਉਹਨੂੰ ਆਖਿਆ ਵੀ ਜਿਹੜੀ ਸੱਥ ਦਾ ਮਰਜ਼ੀ ਟਾਈਮ ਦੇ ਦੇ, ਤੂੰ ਕਹਿਣਾ ਪੰਡੋਰੀ ਪਡਾਰੀ ਕੌਣ ਆ? ਮੈਂ ਕਿਹਾ ਉਹੀ ਪੰਡੋਰੀ ਆ, ਜਦੋਂ ਤੈਨੂੰ ਵਿਰੋਧੀ ਧਿਰ ਦਾ ਨੇਤਾ ਲਾਇਆ ਸੀਗਾ ਨਾ, ਮੈਂ ਹੀ ਜਾ ਕੇ ਉੱਥੇ ਗੱਲ ਕਰੀ ਸੀਗੀ। ਤਾਂ ਤੁਸੀਂ ਖਹਿਰਾ ਸਾਹਿਬ, ਮੈਂ 12 ਵਜੇ ਮੈਸੇਜ ਕੀਤਾ ਤੈਨੂੰ, ਜਦੋਂ ਤੇਰੀ ਅੱਖ ਖੁੱਲੀ 4:30 ਵਜੇ ਰਾਤ ਦੇ, ਤੁਸੀਂ ਮੇਰਾ ਕਮਰਾ ਲੱਭਦੇ ਫਿਰਦੇ ਸੀਗੇ। 4:30 ਵਜੇ ਮੇਰੇ ਰੂਮ ਦੇ ਵਿੱਚ ਆਇਆ, ਮੈਨੂੰ ਜੱਫੀ ਪਾਈ। ਆਹ ਫੋਟੋ ਆ ਮੇਰੀ ਬਾਈ ਜੀ, ਬਾਈ ਜੀ ਫੋਟੋਆਂ ਦੇਖ ਲਓ।
ਇੱਧਰ ਕਰਿਓ ਜੀ, ਇੱਧਰ।
ਆਹ ਖਹਿਰਾ ਸਾਹਿਬ ਦੀ ਫੋਟੋ ਆ ਮੇਰੀ, ਨੀਲੀ ਟੀ-ਸ਼ਰਟ ਪਾਈ ਸੀ। ਮੈਂ ਖਹਿਰਾ ਸਾਹਿਬ ਨੂੰ ਆਖਿਆ, ਖਹਿਰਾ ਸਾਹਿਬ, ਉਹੀ ਕੁਲਵੰਤ ਪੰਡੋਰੀ ਆ ਜਿਹਨੂੰ ਜੱਫੀਆਂ ਪਾ ਕੇ ਕਹਿੰਦਾ ਸੀਗਾ ਮੈਂ ਤੇਰੀ ਜ਼ਿੰਦਗੀ ਸਾਥ ਨਹੀਂ ਭੁਲਾ ਸਕਦਾ। ਕਹਿੰਦਾ ਮੈਂ ਸਾਰੀ ਜ਼ਿੰਦਗੀ ਤੇਰਾ ਸਾਥ ਨਹੀਂ ਭੁਲਾ ਸਕਦਾ। ਬਾਕੀ ਉਹਨੇ ਭਰਾਵੋ ਚਾਰ ਗੱਲਾਂ ਹੋਰ ਨੇ। ਉਹਨੇ ਕਿਹਾ ਵੀ ਇਹਨੇ 11 ਕਿੱਲੇ ਜ਼ਮੀਨ ਬਣਾ ਲਈ, ਮੋਹਾਲੀ 'ਚ ਕੋਠੀ ਬਣਾ ਲਈ, ਚੰਡੀਗੜ੍ਹ ਕੋਠੀ ਦਾ ਕੰਮ ਚੱਲਦਾ, ਮਨਰੇਗਾ 'ਚ ਕੋਠੀ ਬਣਾ ਲਈ। ਮੈਂ ਵੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸਹੁੰ ਖਾ ਕੇ ਕਹਿਣਾ, ਉਹਦੇ ਬੱਚੇ ਲੈ ਕੇ ਜਾਊਂਗਾ ਜੇ ਇੱਕ ਵੀ ਗੱਲ ਸਾਬਤ ਕਰ ਦੇਵੇ ਖਹਿਰਾ ਸਾਹਿਬ, ਇੱਕ ਵੀ। ਪਰ ਇੱਥੇ ਸੱਥਾਂ ਵਿੱਚ ਝੂਠ ਬੋਲਣਾ ਤੇ ਇਹ ਸ਼ੋਭਾ ਨਹੀਂ ਦਿੰਦਾ। ਖਹਿਰਾ ਸਾਹਿਬ, ਐਡੀ ਰਾਜਨੀਤੀ ਨੂੰ ਥੱਲੇ ਨਾ ਕਰਾਓ, ਠੀਕ ਆ? ਵੀ ਤੁਸੀਂ ਥੋੜਾ ਜਿਹਾ ਬੋਲ ਵੱਧ ਲੈਂਦੇ ਹੋ ਤੇ ਥੋੜਾ ਜਿਹਾ ਚਾਰ ਹੱਥ ਵੱਧ ਮਾਰ ਲੈਂਦੇ ਹੋ, ਪਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਯਾਦ ਕਰਕੇ ਕਹਿਣਾ, ਕਿਤੇ 1 ਰੁਪਈਏ ਦਾ ਦਾਗ ਨਹੀਂ ਲੱਗਣ ਦਿੱਤਾ। ਇਸ ਕਰਕੇ ਭਰਾ ਮਾਤਾ ਤੁਸੀਂ ਹੱਕ ਮੰਗੋ। ਇਸ ਕਰਕੇ ਸਾਰੇ ਭਰਾਵਾਂ ਨੂੰ ਬੇਨਤੀ ਆ, ਆਪਣੇ ਗਵਾਂਢੀ ਪਿੰਡ ਦਾ ਮੁੰਡਾ ਗੁਰਮੀਤ ਸਿੰਘ ਮੀਤ ਹੇਅਰ, ਉਹਨੂੰ ਵੱਡੀ ਰੀਹ ਨਾਲ ਜਿਤਾ ਕੇ ਭੇਜੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤਾਂ ਦੱਸ ਦਈਏ ਕਿ ਇੱਕ ਪਾਸੇ ਭਾਜਪਾ ਨੂੰ ਪੰਜਾਬ ਵਿੱਚ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਉੱਥੇ ਹੀ ਆਪ ਆਗੂਆਂ ਨੂੰ ਵੀ ਲੋਕਾਂ ਦੇ ਵਿਰੋਧ ਝੱਲਣੇ ਪੈ ਰਹੇ ਨੇ। ਇਸ ਤੋਂ ਪਹਿਲਾਂ ਸੰਗਰੂਰ ਦੇ ਲੌਂਗੋਵਾਲ ਵਿੱਚ ਭਾਜਪਾ ਆਗੂ ਅਰਵਿੰਦ ਖੰਨਾ ਦਾ ਵਿਰੋਧ ਹੋਇਆ ਸੀ ਅਤੇ ਹੁਣ ਮੀਤ ਹੇਅਰ ਨੂੰ ਲੋਕਾਂ ਦਾ ਵਿਰੋਧ ਦਾ ਸਾਹਮਣਾ ਕਰਨਾ ਪਿਆ। ਹਾਲਾਂਕਿ ਮੌਕੇ ਤੇ ਪੁਲਿਸ ਅਤੇ ਆਪ ਸਮਰਥਕਾਂ ਵੱਲੋਂ ਮਾਮਲੇ ਨੂੰ ਸ਼ਾਂਤ ਕਰਵਾ ਲਿਆ ਗਿਆ। ਉਧਰ ਇਸ ਮਾਮਲੇ ਤੇ ਸਿਆਸਤ ਹੁੰਦੀ ਵੀ ਨਜ਼ਰ ਆਈ। ਸੁਖਪਾਲ ਸਿੰਘ ਖਹਿਰਾ ਨੇ ਇੱਕ ਪੋਸਟ ਪਾ ਕੇ ਇਲਜ਼ਾਮ ਲਗਾਇਆ ਕਿ ਮੀਤ ਹੇਅਰ ਲੋਕਾਂ ਦੇ ਜਵਾਬ ਦੇਣ ਤੋਂ ਭੱਜ ਰਹੇ ਨੇ, ਜਦਕਿ ਲੋਕਾਂ ਦਾ ਗੁੱਸਾ ਆਮ ਆਦਮੀ ਪਾਰਟੀ ਖਿਲਾਫ ਫੁੱਟਦਾ ਦਿਖਾਈ ਦੇ ਰਿਹਾ ਹੈ। Bureau report, Central Punjab TV.